ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੇ ਆਸਤਿਕ ਧਰਮੀ ਲੋਕ ਜਿਨ੍ਹਾਂ ਨੇ ਪਰਮਾਤਮਾ ਦੀ ਹੋਂਦ ਨੂੰ ਸਵੀਕਾਰ ਕੀਤਾ ਹੈ, ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਪਰਮਾਤਮਾ ਦੀ ਕਲਪਨਾ ਕੀਤੀ ਹੈ ਅਤੇ ਉਸ ਕਲਪਨਾ ਦੇ ਮੁਤਾਬਿਕ ਜਿਵੇਂ ਆਪਾਂ ਗੁਰੂ ਦੀ ਬਾਣੀ ਵਿੱਚ ਇੱਕ ਦ੍ਰਿਸ਼ਟਾਂਤ ਵੀ ਪੜ੍ਹਦੇ ਹਾਂ। ਕਹਿੰਦੇ ਹਨ, ਮੁਲਤਾਨ ਦਾ ਰਾਜਾ ਹੋਇਆ ਹੈ ਬਲ ਅਤੇ ਉਸ ਬਲ ਰਾਜੇ ਦੇ ਕੋਲ ਭਗਵਾਨ ਜਾਚਕ ਬਣ ਕੇ ਆਇਆ। ਉਸ ਮੌਕੇ ਬਲ ਰਾਜੇ ਦਾ ਵਜ਼ੀਰ ਕਹਿਣ ਲੱਗਾ, ਰਾਜਨ, ਇਹ ਜਾਚਕ ਬ੍ਰਾਹਮਣ ਨਹੀਂ, ਇਹ ਤੇਰੇ ਨਾਲ ਛਲ ਕਰਨ ਵਾਸਤੇ ਕੋਈ ਦੈਵੀ ਸ਼ਕਤੀ ਆਈ ਹੈ। ਇਸ ਕਰਕੇ ਇਹਨਾਂ ਨੂੰ ਦਾਨ ਦੇਣ ਤੋਂ ਪਹਿਲਾਂ ਤੈਨੂੰ ਵਿਚਾਰ ਕਰਨੀ ਚਾਹੀਦੀ ਹੈ। ਅਸੀਂ ਜੋ ਦੇਵਤੇ ਤੇ ਦੈਤਾਂ ਬਾਰੇ ਪੜ੍ਹਦੇ ਹਾਂ, ਆਪਣੇ ਆਪ ਨੂੰ ਬੁੱਧੀਜੀਵੀ ਅਖਵਾਉਣ ਵਾਲੇ ਵਿਦਵਾਨ ਲੋਕਾਂ ਦਾ ਖਿਆਲ ਹੈ ਕਿ ਜਿਹੜੇ ਹਿੰਦੁਸਤਾਨ ਦੇ ਆਦੀਵਾਸੀ ਲੋਕ ਸਨ, ਜਿਨ੍ਹਾਂ ਨੂੰ ਦਰਾਵੜ ਕਰਕੇ ਲਿਖਿਆ ਗਿਆ ਹੈ, ਉਹਨਾਂ ਦੇ ਉੱਪਰ ਆਰੀਆ ਲੋਕਾਂ ਨੇ ਹਮਲਾ ਕੀਤਾ ਅਤੇ ਉਹਨਾਂ ਆਰੀਆ ਲੋਕਾਂ ਨੇ ਇੱਥੋਂ ਦੇ ਮੂਲ ਆਦੀਵਾਸੀ ਦਰਾਵੜਾਂ ਨੂੰ ਕੱਢ ਕੇ ਬਹੁਤਿਆਂ ਨੂੰ ਖਤਮ ਕਰ ਦਿੱਤਾ। ਕੁਝ ਦੱਖਣ ਵੱਲ ਚਲੇ ਗਏ। ਉਹਨਾਂ ਦਰਾਵੜ ਲੋਕਾਂ ਨੂੰ ਉਹਨਾਂ ਨੇ ਦੈਤ ਦੀ ਉਪਾਧੀ ਦਿੱਤੀ ਤੇ ਜਿਹੜੇ ਆਰੀਆ ਲੋਕ ਸਨ, ਉਹ ਆਪਣੇ ਆਪ ਨੂੰ ਦੇਵਤੇ ਅਖਵਾਉਣ ਲੱਗ ਪਏ। ਉਹਨਾਂ ਬੁੱਧੀਜੀਵਾਂ ਦੀ ਇਸ ਵਿਚਾਰ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਉਹ ਮੁਲਤਾਨ ਦਾ ਰਾਜਾ ਬਲ ਹੋਵੇਗਾ, ਉਹ ਦਰਾਵੜ ਜਾਤੀ ਨਾਲ ਸੰਬੰਧਿਤ ਹੋਵੇਗਾ, ਕਿਉਂਕਿ ਕਈ ਵਾਰ ਪੜ੍ਹੀਦਾ ਹੈ ਕਿ ਜਿਹੜੇ ਦੈਤ ਲੋਕ ਹਨ, ਉਹਨਾਂ ਦੇ ਕੰਮ ਭਾਵੇਂ ਬਹੁਤ ਚੰਗੇ ਹਨ, ਪਰ ਉਹਨਾਂ ਨੂੰ ਨਿੰਦਿਆ ਗਿਆ ਹੈ। ਹਰ ਥਾਂ ਤੇ ਆਪਾਂ ਪਾਰਟੀਬਾਜ਼ੀ ਨੂੰ ਪਹਿਲ ਦਿੰਦੇ ਹਾਂ, ਸਿਧਾਂਤ ਨੂੰ ਨਹੀਂ। ਧਰਮ ਸਿਧਾਂਤ ਤੇ ਖਲੋਤਾ ਹੈ। ਜਦੋਂ ਵੀ ਸਿਧਾਂਤਵਾਦੀ ਨੂੰ ਪੂਜਿਆ ਗਿਆ, ਜਿਹੜਾ ਸਿਧਾਂਤ ਤੋਂ ਗਿਰਿਆ ਮਨੁੱਖ ਹੈ, ਉਸ ਨੂੰ ਦੁਰਕਾਰਿਆ ਗਿਆ। ਸਿਧਾਂਤ ਤੇ ਖਲੋਤੇ ਹਨ ਗੁਰੂ ਅਮਰਦਾਸ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਦਾਤੂ ਤੇ ਦਾਸੂ ਨੂੰ ਪਾਸੇ ਕੀਤਾ। ਸਿਧਾਂਤ ਤੇ ਖਲੋਤਾ ਹੈ ਜਵਾਈ। ਗੁਰੂ ਅਮਰਦਾਸ ਪਾਤਸ਼ਾਹ ਨੇ ਦੋ ਪੁੱਤਰਾਂ ਨੂੰ ਪਾਸੇ ਕੀਤਾ। ਸਿਧਾਂਤ ਤੇ ਖਲੋਤਾ ਹੈ ਛੋਟਾ ਲਾਲ, ਦੋ ਪੁੱਤਰਾਂ ਨੂੰ ਪਾਸੇ ਕੀਤਾ। ਸਿਧਾਂਤ ਤੇ ਖਲੋਤਾ ਹੈ ਪੋਤਰਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਪਾਸੇ ਕਰਕੇ ਪੋਤਰੇ ਨੂੰ ਪਹਿਲ ਦਿੱਤੀ। ਧਰਮ ਦੀ ਦੁਨੀਆ ਦੇ ਵਿੱਚ ਸਿਧਾਂਤ ਮਹਾਨ ਹੈ, ਪਰ ਬਦਕਿਸਮਤੀ ਆਪਾਂ ਪਾਰਟੀ ਤੇ ਜਾਤੀਵਾਦੀ ਨੂੰ ਲੈ ਕੇ ਸਿਧਾਂਤ ਨੂੰ ਨਕਾਰੀ ਜਾਂਦੇ ਹਾਂ। ਇਸ ਵਿਚਾਰ ਤੋਂ ਪ੍ਰਤੀਤ ਹੁੰਦਾ ਹੈ ਕਿ ਉਹ ਲੋਕ ਦਰਾਵੜ ਸਨ। ਦੈਂਤਾਂ ਦਾ ਗੁਰੂ ਸੀ। ਉਸਨੇ ਰਾਜਨ ਨੂੰ ਰਾਏ ਦਿੱਤੀ, ਰਾਜਨ, ਤੇਰੇ ਨਾਲ ਛਲ ਹੋਣਾ ਹੈ ਅਤੇ ਆਏ ਹੋਏ ਇਸ ਅਤਿਥੀ ਨੂੰ ਖੈਰ ਨਾ ਪਾ, ਧੋਖਾ ਹੋਵੇਗਾ। ਕਹਿਣ ਲੱਗਾ, ਮੈਂ ਰਾਜਾ ਕਾਹਦਾ ਹਾਂ? ਜੇ ਰਾਜੇ ਦੇ ਦਰ ਤੋਂ ਆ ਕੇ ਕੋਈ ਖਾਲੀ ਮੁੜ ਜਾਏ ਤਾਂ ਉਹ ਰਾਜਾ ਨਹੀਂ, ਤੇ ਰਾਜੇ ਦਾ ਅਰਥ ਹੈ ਰੱਜਿਆ ਹੋਇਆ। ਪਰ ਅੱਜ ਕੱਲ੍ਹ ਜਿੰਨੇ ਭੁੱਖੇ ਹਨ, ਓਨੇ ਪਹਿਲੇ ਨਹੀਂ ਸਨ। ਹੁਣ ਤਾਂ ਭੁੱਖ ਰਾਜਿਆਂ ਦੇ ਕੋਲ ਹੋ ਗਈ। ਇੱਥੋਂ ਤੱਕ ਕਿ ਕੋਈ ਗੈਰ ਮਰ ਜਾਵੇ ਤਾਂ ਗੈਰ ਤੇ ਲੋਕੀ ਬਾਲਣ ਪਾਉਣਾ ਪੁੰਨ ਸਮਝਦੇ ਹਨ, ਬਾਲਣ ਖੱਪਣ ਪਾਉਣਾ ਪੁੰਨ ਸਮਝਦੇ ਹਨ। ਸਾਡੇ ਫੌਜੀਆਂ ਦੇ ਕੱਪੜਿਆਂ ਵਿੱਚ ਵੀ ਸਾਡੀ ਸਰਕਾਰ ਨੇ ਬੇਈਮਾਨੀ ਕੀਤੀ। ਜਿਹੜੇ ਸਾਡੇ ਫੌਜੀ ਸ਼ਹੀਦ ਸਨ ਕਾਰਗਿਲ ਦੇ, ਉਹਨਾਂ ਵਾਸਤੇ ਤਾਬੂਤ ਲਿਆਉਂਦੇ ਹੁੰਦੇ ਸਨ, ਉਹਨਾਂ ਵਿੱਚ ਵੀ ਹੇਰਾਫੇਰੀ ਕੀਤੀ। ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਸਵਾਲ ਹੈ।
ਮਸਕੀਨ ਜੀ ਤਾਂ ਹਰ ਸਾਲ ਇਹ ਗੱਲ ਕਹਿੰਦੇ ਹੁੰਦੇ ਸਨ ਕਿ ਇਹ ਕਾਨੂੰਨ ਮਗਰਮੱਛਾਂ ਦਾ ਬਣਾਇਆ ਹੋਇਆ ਹੈ, ਮੱਛੀਆਂ ਨੂੰ ਕਾਬੂ ਕਰਨ ਲਈ। ਮਾੜੇ ਬੰਦੇ ਕੋਲੋਂ ਜੇ ਕੋਈ ਨਿੱਕੀ ਜਿਹੀ ਗਲਤੀ ਹੋ ਜਾਵੇ ਤਾਂ ਉਸ ਨੂੰ ਕਹਿੰਦੇ ਹਨ ਫਾਹੇ ਟੰਗ ਦਿਓ, ਤੇ ਤਗੜਾ ਬੰਦਾ ਸੈਂਕੜੇ ਤੇ ਹਜ਼ਾਰੇ ਬੰਦੇ ਮਰਵਾ ਦੇਵੇ, ਉਸ ਨੂੰ ਸਨਮਾਨਿਤ ਕਰ ਦਿਓ। ਮਾੜੇ ਬੰਦੇ ਨੂੰ ਪਤਾ ਨਾ ਹੋਵੇ ਤਾਂ ਉਹ ਕਿਸੇ ਧਰਮ ਸਥਾਨ ਤੇ ਜੂੜਾ ਲੈ ਕੇ ਚਲਿਆ ਜਾਵੇ, ਭਾਵੇਂ ਉਹ ਕੋਈ ਮਸਤਾਨਾ ਹੋਵੇ, ਉਸ ਨੂੰ ਆਪਾਂ ਕੁੱਟ-ਕੁੱਟ ਕੇ ਅਧਮੋਇਆ ਕਰ ਦਿੰਦੇ ਹਾਂ। ਹਰਮੰਦਰ ਸਾਹਿਬ ਤੇ ਹਮਲਾ ਕਰ ਦੇਵੇ ਤੇ ਦੁਰਗਾ ਦੇਵੀ ਅਤੇ ਵਾਜਪਾਈ ਨੇ ਵੀ ਹਿਮਾਇਤ ਕੀਤੀ। ਕੈਸਾ ਧਰਮ ਹੈ, ਕੈਸਾ ਸਿਧਾਂਤ ਹੈ। ਇਹ ਗੁਰੂ ਨਾਨਕ ਦਾ ਘਰ ਹੈ। ਹਰਗੋਬਿੰਦ ਸਾਹਿਬ ਦਾ ਜੰਗ ਜਿੱਤਿਆ ਰੁਹੇਲੇ ਪਿੰਡ ਦਾ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿੰਦੇ ਹਨ, ਦੁਨੀ ਚੰਦਾ ਪਹਿਲਾਂ ਮਸੀਤ ਬਣਾਉਣੀ ਹੈ। ਸਿੱਖ ਧਰਮ ਮਹਾਨ ਕਿਵੇਂ ਹੈ ਤੇ ਕਿਵੇਂ ਕਹਿੰਦੇ ਹਨ ਗੁਰੂ ਨਾਨਕ ਵੱਡਾ ਹੈ। ਅੱਜ ਤੱਕ ਦੁਨੀਆ ਦੇ ਕਿਸੇ ਧਰਮ ਨੇ ਦੂਜੇ ਧਰਮ ਦਾ ਸਥਾਨ ਨਹੀਂ ਬਣਾਇਆ। ਅੱਜ ਤੱਕ ਸਾਡੇ ਗੁਰੂ ਸਾਹਿਬ ਨੇ ਆਪਣੇ ਧਰਮ ਵਿੱਚ ਪੱਕੇ ਰਹਿ ਕੇ ਦੂਜਿਆਂ ਦੇ ਧਰਮ ਦਾ ਸਤਿਕਾਰ ਕੀਤਾ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਮੁਸਲਮਾਨਾਂ ਦੇ ਵਾਸਤੇ ਮਸੀਤ ਬਣਵਾਈ। ਉਹ ਮਸੀਤ ਹਜੇ ਤੱਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਯਾਦ ਨੂੰ ਸੰਭਾਲੀ ਬੈਠੀ ਹੈ। ਦੈਂਤਾਂ ਦੇ ਗੁਰੂ ਨੇ ਰਾਏ ਦਿੱਤੀ ਤੇ ਰਾਜਾ ਕਹਿਣ ਲੱਗਾ, ਮੈਂ ਰਾਜਾ ਹਾਂ, ਮੈਂ ਖਾਲੀ ਨਹੀਂ ਮੋੜਨਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਬਕਾਇਦਾ ਲਿਖਤੀ ਰੂਪ ਵਿੱਚ ਆਇਆ ਹੈ। ਰਾਜਾ ਬਲ ਕਹਿਣ ਲੱਗਾ ਕਿ ਮਹਾਪੁਰਸ਼ੋ, ਤੁਹਾਡੀ ਮੰਗ ਕੀ ਹੈ ਦੱਸੋ, ਕੀ ਹੁਕਮ ਹੈ ਤੁਹਾਡਾ? ਇਹ ਬਜ਼ੁਰਗ ਬ੍ਰਾਹਮਣ ਕਹਿਣ ਲੱਗਾ, ਜੀ ਮੈਨੂੰ ਢਾਈ ਕਰਮਾ ਥਾਂ ਚਾਹੀਦਾ ਹੈ। ਰਾਜਾ ਕਹਿਣ ਲੱਗਾ, ਕਿੱਥੇ ਦੇਵਾਂ? ਬ੍ਰਾਹਮਣ ਕਹਿੰਦਾ ਹੈ ਕਿ ਕਿਤੇ ਦੇ ਦੇ, ਮੈਂ ਬਸ ਉੱਥੇ ਕੁਟੀਆ ਬਣਾਉਣੀ ਹੈ। ਰਾਜਾ ਬਲ ਕਹਿਣ ਲੱਗਾ, ਜੇ ਮੈਂ ਤੁਹਾਨੂੰ ਆਪਣੇ ਬੂਹੇ ਅੱਗੇ ਦੇ ਦਿਆਂ? ਕਹਿਣ ਲੱਗਾ, ਜੀ ਠੀਕ ਹੈ। ਕਹਿੰਦੇ ਹਨ ਦੋ ਕਰਮਾਂ ਦੇ ਵਿੱਚ ਉਸ ਅਤਿਥੀ ਨੇ ਸਾਰੀ ਧਰਤੀ ਨੂੰ ਮਿਣਿਆ ਤੇ ਕਹਿਣ ਲੱਗਾ, ਅੱਧਾ ਕਰਮ ਬਾਕੀ ਹੈ। ਰਾਜਾ ਬਲ ਕਹਿੰਦਾ ਹੈ, ਮਹਾਪੁਰਸ਼ੋ, ਮੇਰਾ ਸਰੀਰ ਵੀ ਮਿੱਟੀ ਦਾ ਬਣਿਆ ਹੈ, ਅੱਧੇ ਕਰਮ ਦੇ ਵਿੱਚ ਮੇਰੇ ਸਰੀਰ ਨੂੰ ਪ੍ਰਵਾਨ ਕਰੋ। ਕਹਿੰਦੇ ਹਨ ਜਿਸ ਮੌਕੇ ਬਾਮਨ ਅਵਤਾਰ ਨੇ ਰਾਜੇ ਬਲ ਤੇ ਪੈਰ ਰੱਖਿਆ, ਉਸਨੇ ਉਸ ਨੂੰ ਪਤਾਲ ਵਿੱਚ ਧੱਕਿਆ ਤੇ ਰਾਜੇ ਬਲ ਨੇ ਬਾਮਨ ਅਵਤਾਰ ਦਾ ਪੈਰ ਫੜ ਕੇ ਆਖਿਆ, ਮਹਾਰਾਜ, ਮੈਂ ਤਾਂ ਅਸੂਲ ਤੇ ਚੱਲ ਰਿਹਾ ਹਾਂ, ਤੂੰ ਵੀ ਅਸੂਲ ਤੇ ਰਹਿ। ਤੂੰ ਢਾਈ ਕਰਮਾ ਧਰਤੀ ਮੰਗੀ ਤੇ ਮੈਂ ਤੈਨੂੰ ਦੇ ਦਿੱਤੀ, ਤੇ ਤੂੰ ਇਹ ਆਖਿਆ ਸੀ ਕਿ ਮੈਂ ਤੇਰੇ ਬੂਹੇ ਅੱਗੇ ਰਹਾਂਗਾ। ਹੁਣ ਤੂੰ ਕਿਹੜੇ ਪਾਸੇ ਨੂੰ ਖਿਸਕਣ ਲੱਗਾ ਹੈ? ਆਪਣੇ ਕੀਤੇ ਹੋਏ ਬਚਨ ਦੇ ਮੁਤਾਬਿਕ ਇੱਥੇ ਟਿਕਾਣਾ ਬਣਾ। ਉਸ ਸਿਧਾਂਤ ਨੂੰ ਲੈ ਕੇ ਹਿੰਦੂ ਧਰਮ ਗ੍ਰੰਥਾਂ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਭਗਵਾਨ ਹੈ ਉਹ ਰਾਜੇ ਬਲ ਦੇ ਦਰਵਾਜ਼ੇ ਦੇ ਅੱਗੇ ਪਤਾਲ ਵਿੱਚ ਰਹਿੰਦਾ ਹੈ। ਇਸਲਾਮ ਧਰਮ ਦਾ ਸਿਧਾਂਤ ਹੈ ਕਿ ਜਿਹੜਾ ਖੁਦਾ ਹੈ ਉਹ ਸੱਤਵੇਂ ਆਕਾਸ਼ ਵਿੱਚ ਰਹਿੰਦਾ ਹੈ। ਇਹ ਗੱਲਾਂ ਆਪਾਂ ਤਕਰੀਬਨ ਰੋਜ਼ ਵਿਚਾਰਦੇ ਹਾਂ। ਜਗ ਮੈਲਾ ਮੈਲੋ ਹੋਏ ਜਾਏ, ਆਵੇ ਜਾਏ ਦੂਜੇ ਲੋਭਾਏ। ਜਦੋਂ ਵੀ ਧਰਮ ਦੀ ਗੰਗਾ ਨਿਕਲਦੀ ਹੈ ਤਾਂ ਉਹ ਪਹਿਲਾਂ ਪਵਿੱਤਰ ਹੁੰਦੀ ਹੈ ਤੇ ਮੁੜ ਕੇ ਹੌਲੀ-ਹੌਲੀ ਉਸ ਦੇ ਵਿੱਚ ਮੈਲ ਆਉਂਦਿਆਂ ਆਉਂਦਿਆਂ ਉਹ ਗੰਗਾ ਦਾ ਰੂਪ ਬਦਲ ਜਾਂਦਾ ਹੈ। ਇਸਲਾਮ ਧਰਮ ਦੇ ਵਿੱਚ ਇੱਕ ਪਾਸੇ ਰੱਬ ਨੂੰ ਸੱਤਵੇਂ ਆਕਾਸ਼ ਤੇ ਕਲਪਿਤ ਕੀਤਾ ਗਿਆ ਹੈ ਤੇ ਦੂਸਰੇ ਪਾਸੇ ਉਹ ਕਹਿੰਦੇ ਹਨ ਕਿ ਰੱਬ ਮੱਕੇ ਬੈਠਾ ਹੈ। ਮੁਸਲਮਾਨ ਆਪਣੀਆਂ ਕਬਰਾਂ ਤੇ ਚਾਦਰਾਂ ਚੜ੍ਹਾ ਕੇ ਕਬਰਾਂ ਨੂੰ ਮੱਥੇ ਟੇਕੀ ਜਾਂਦੇ ਹਨ। ਹੁਣ ਕਿਹੜੀ ਗੱਲ ਮੰਨੀਏ?
ਰੱਬ ਕਾਇਬੇ ਵਾਲੀ ਥਾਂ ਤੇ ਵਸਦਾ ਹੈ ਜਾਂ ਰੱਬ ਸੱਤਵੇਂ ਆਕਾਸ਼ ਦੇ ਵਿੱਚ ਹੈ? ਜੇ ਤਾਂ ਸੱਤਵੇਂ ਆਕਾਸ਼ ਵਿੱਚ ਹੈ ਤਾਂ ਫਿਰ ਕਬਰਾਂ ਦੀਆਂ ਪਰਕਰਮਾ ਕਿਉਂ? ਇੱਥੇ ਮੱਥਾ ਕਿਉਂ ਟੇਕਦੇ ਹਾਂ? ਇਸ ਸਿਧਾਂਤ ਨੂੰ ਲੈ ਕੇ ਸਤਿਗੁਰੂ ਰਾਮਦਾਸ ਪਾਤਸ਼ਾਹ ਨੂੰ ਪੁੱਛਿਆ ਕਿ ਮਹਾਰਾਜ, ਗੁਰਮਤਿ ਦਾ ਸਿਧਾਂਤ ਕੀ ਹੈ? ਤੁਸੀਂ ਪਤਾਲ ਵਾਲੇ ਪਰਮਾਤਮਾ ਨਾਲ ਸਹਿਮਤ ਹੋ? ਤੁਹਾਡੀ ਕੀ ਰਾਏ ਹੈ? ਤਾਂ ਸਤਿਗੁਰੂ ਰਾਮਦਾਸ ਪਾਤਸ਼ਾਹ ਜੋ ਗੁਰਮਤਿ ਦਾ ਪੱਖ ਹਨ, ਉਸ ਨੂੰ ਫਰਮਾ ਰਹੇ ਹਨ, ਆਪੇ ਜੋਗੀ ਜੁਗਤ ਜੁਗਾਹਾ। ਉਹ ਗੱਲ ਤਾਂ ਕਹੀ ਕਿ ਜਿਹੜੇ ਛੇ ਸ਼ਾਸਤਰ ਹਨ, ਉਹਨਾਂ ਛੇ ਸ਼ਾਸਤਰਾਂ ਦੇ ਵਿੱਚੋਂ ਇੱਕ ਸ਼ਾਸਤਰ ਦੇ ਵਿੱਚ ਮਨੁੱਖ ਨੂੰ ਪਰਮਾਤਮਾ ਨਾਲ ਜੁੜਨ ਦੇ ਵੱਖ-ਵੱਖ ਚੁਰਾਸੀ ਤਰੀਕੇ ਦੱਸੇ ਗਏ ਹਨ, ਜਿਹੜੇ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ। ਉਹਨਾਂ ਚੁਰਾਸੀ ਆਸਨਾਂ ਦੇ ਵਿੱਚੋਂ ਅੱਗੇ ਚਾਰ ਆਸਨ ਹਨ, ਧੂਰਮ ਆਸਨ, ਸ਼ੇਰ ਆਸਨ, ਪਦਮ ਆਸਨ, ਤੇ ਪਦਮ ਆਸਨ ਨੂੰ ਸਾਰਿਆਂ ਤੋਂ ਉੱਤਮ ਮੰਨਦੇ ਹਨ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਭਾਈ, ਇਹਨਾਂ ਚੁਰਾਸੀ ਆਸਨਾਂ ਦੇ ਕਰਕੇ ਮਨ ਜੁੜਦਾ ਨਹੀਂ, ਜਿਹੜਾ ਜ਼ੋਰ ਲਗਵਾਉਂਦਾ ਹੈ ਉਹ ਆਪ ਪਰਮੇਸ਼ਰ ਹੈ। ਆਪੇ ਜੋਗੀ ਜੁਗਤ ਜੁਗਾਹਾ। ਜੁਗਤ ਦਾ ਅਰਥ ਹੁੰਦਾ ਹੈ ਢੰਗ ਤਰੀਕਾ। ਜਿਹੜੇ ਜੁੜੇ ਹੋਏ ਹਨ ਉਹਨਾਂ ਨੂੰ ਇਹ ਢੰਗ ਤਰੀਕਾ ਦੱਸਣ ਵਾਲਾ ਜੁਗਾਂ ਤੋਂ ਆਪ ਇੱਕ ਪਰਮੇਸ਼ਰ ਹੈ। ਆਪੇ ਨਿਰਭਉ ਤਾੜੀ ਲਾਹਾ। ਇਹ ਗੁਰਮੁਖ ਪਿਆਰੇ ਜਿਹੜੇ ਜੁੜ ਗਏ ਹਨ ਤੇ ਜਿਹੜੇ ਪਰਮਾਤਮਾ ਦੀ ਸਮਾਧੀ ਵਿੱਚ ਲੀਨ ਹੋ ਗਏ ਹਨ, ਉਹਨਾਂ ਦੀ ਸਿਹਤ ਉੱਪਰ ਕੋਈ ਅਸਰ ਨਹੀਂ। ਸਿਕੰਦਰ ਬਾਦਸ਼ਾਹ ਦੇ ਸਮੇਂ ਇੱਕ ਸੰਤ ਦਾ ਜ਼ਿਕਰ ਆਉਂਦਾ ਹੈ। ਉਸ ਦੇ ਕੋਲੋਂ ਸਿਕੰਦਰ ਬਾਦਸ਼ਾਹ ਆਸ਼ੀਰਵਾਦ ਲੈਣ ਲਈ ਗਿਆ। ਆਪਣੇ ਦੁਨੀਆਦਾਰੀ ਦਾ ਸੁਭਾਅ ਹੈ ਕਿ ਜਦੋਂ ਲੋੜ ਹੋਵੇ ਉਦੋਂ ਆਪਾਂ ਧਰਮ ਮੰਦਰਾਂ ਦੇ ਵਿੱਚੋਂ ਆਸ਼ੀਰਵਾਦ ਲੈਣ ਜਾਂਦੇ ਹਾਂ। ਆਪਣੇ ਮਤਲਬ ਤੋਂ ਬਾਅਦ ਆਪਾਂ ਕਹਿੰਦੇ ਹਨ ਕਿ ਹੁਣ ਆਪਾਂ ਨੂੰ ਧਰਮ ਮੰਦਰਾਂ ਦੀ ਲੋੜ ਕੀ ਹੈ। ਜਿਹੜੇ ਉਸ ਰੱਬ ਨਾਲ ਜੁੜੇ ਹਨ ਉਹਨਾਂ ਨੂੰ ਕੋਈ ਖੌਫ ਨਹੀਂ। ਅਸੀਂ ਡਰਦੇ ਤਾਂ ਹਾਂ ਕਿ ਅਸੀਂ ਜੁੜੇ ਹੋਏ ਪ੍ਰਤੀਤ ਹੁੰਦੇ ਹਾਂ, ਪਰ ਅਸਲ ਵਿੱਚ ਜੁੜੇ ਨਹੀਂ। ਕਹਿੰਦੇ ਹਨ ਜਦੋਂ ਉਸ ਮਹਾਤਮਾ ਦੇ ਡੇਰੇ ਸਿਕੰਦਰ ਗਿਆ ਤਾਂ ਮਹਾਤਮਾ ਨੇ ਅੱਗੋਂ ਸੋਟੀ ਦਿਖਾਈ। ਸਿਕੰਦਰ ਨੇ ਕਿਹਾ ਕਿ ਇਹ ਕਾਹਦੇ ਲਈ ਰੱਖੀ ਹੈ? ਤਾਂ ਸੰਤ ਕਹਿਣ ਲੱਗਾ ਕਿ ਤੇਰੇ ਵਰਗੇ ਕੁੱਤਿਆਂ ਨੂੰ ਰੋਕਣ ਲਈ। ਸਿਕੰਦਰ ਠੰਡਾ ਠਾਰ ਹੋ ਗਿਆ। ਉਸਨੇ ਕਿਉਂ ਆਖਿਆ? ਉਸਨੂੰ ਪਕੜ ਨਹੀਂ, ਉਸਨੂੰ ਗਰਜ ਨਹੀਂ। ਜਿਹੜੇ ਜੁੜੇ ਹਨ ਉਹ ਨਿਰਭਉ ਹਨ। ਇਹ ਜੁੜਨ ਦਾ ਤਰੀਕਾ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਹਨ ਕਿ ਪਰਮਾਤਮਾ ਦੀ ਰਹਿਮਤ ਕਰਕੇ ਨਸੀਬ ਹੁੰਦਾ ਹੈ। ਆਪੇ ਹੀ ਆਪ ਆਪ ਵਰਤੇ, ਆਪੇ ਨਾਮ ਉਮਾਹਾ ਰਾਮ। ਹੁਣ ਘੋੜਾ ਤੇਰੇ ਕੰਮ ਦਾ ਨਹੀਂ, ਤੈਨੂੰ ਸਹਿਜ ਦਾ ਘੋੜਾ ਦਿੰਦੇ ਹਾਂ, ਜਿਹੜਾ ਸੱਚ ਬੋਲਣਾ ਹੈ, ਇਹ ਤਨ ਤੇ ਲੈਣ ਤੋਂ ਨਾ ਡਰ, ਪਰਮਾਤਮਾ ਦੀ ਵਡਿਆਈ ਕਰਨੀ ਹੈ। ਸਮੁੰਦਰ ਕੀ ਹੈ? ਆਪਣਾ ਹਿਰਦਾ। ਇਸ ਹਿਰਦੇ ਰੂਪੀ ਸਮੁੰਦਰ ਦੇ ਵਿੱਚੋਂ ਜਿਹੜੀ ਸਾਡੀ ਜ਼ਬਾਨ ਹੈ, ਇਹ ਅਸੀਂ ਮਧਾਣੀ ਪਾਉਣੀ ਹੈ। ਵਾਰ-ਵਾਰ ਰੰਗਣ ਦਾ ਚਿੰਤਨ ਕਰਨਾ ਤੇ ਲਿਖਣਾ ਹੈ। ਇਸ ਦੇ ਵਿੱਚੋਂ ਵੀ ਰਾਗ ਵਿਵੇਕ ਦੇ ਮੋਤੀ ਤਾਂ ਹੀ ਨਿਕਲਣਗੇ ਜੇਕਰ ਰਿੜਕਾਂਗੇ। ਆਪ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕੁਝ ਨਿਰਣਾ ਕੀਤਾ ਹੈ। ਜਿਨ੍ਹਾਂ ਗੁਰਮੁਖਾਂ ਨੇ ਵਾਰ-ਵਾਰ ਆਪਣੀ ਰਸਨਾ ਨੂੰ ਮਧਾਣੀ ਬਣਾ ਲਿਆ, ਰਿੜਕਿਆ ਹੈ, ਉਹਨਾਂ ਦੇ ਸਿਧਾਂਤ ਨੂੰ ਕੱਢਿਆ ਹੈ। ਇਹ ਸਿਧਾਂਤ ਕਿਵੇਂ ਨਿਕਲਿਆ ਹੈ? ਪਰਮਾਤਮਾ ਦਾ ਨਾਮ ਜਪੇਗਾ ਤਾਂ ਜਦੋਂ ਤੈਨੂੰ ਬ੍ਰਹਮ ਗਿਆਨ ਰੂਪੀ ਰਤਨ ਦੀ ਪ੍ਰਾਪਤੀ ਹੋ ਗਈ ਤਾਂ ਤੇਰਾ ਮਨ ਚੜ੍ਹਦੀ ਕਲਾ ਵਿੱਚ ਹੋ ਜਾਏਗਾ। ਜਿਹੜੀ ਗੁਰੂ ਦੀ ਸੰਗਤ ਹੈ, ਜਿਹੜੇ ਗੁਰੂ ਦੇ ਪਿਆਰੇ ਹਨ, ਇਹਨਾਂ ਨਾਲ ਮਿਲ ਕੇ ਪਰਮਾਤਮਾ ਦੇ ਗੁਣ ਗਾਇਆ ਕਰ, ਪਰਮਾਤਮਾ ਦੀ ਵਡਿਆਈ ਕਰਿਆ ਕਰ। ਕਈ ਤਰ੍ਹਾਂ ਦੇ ਕਰਮ ਕਰੀਦੇ ਹਨ, ਕਦੇ ਲਾਭ ਦੇ, ਕਦੇ ਨੁਕਸਾਨ ਦੇ, ਕਦੀ ਘਾਟੇ, ਕਦੀ ਵਾਧੇ। ਪਰ ਮੇਰੇ ਹਜ਼ੂਰ ਕਹਿੰਦੇ ਹਨ, ਗੁਰਮੁਖਾ, ਮੈਂ ਤੈਨੂੰ ਗਰੰਟੀ ਦਿੰਦਾ ਹਾਂ ਕਿ ਜਿਹੜਾ ਪਰਮਾਤਮਾ ਦੇ ਨਾਮ ਦਾ ਸੌਦਾ ਹੈ, ਇਹ ਕਦੀ ਘਾਟੇ ਵਾਲਾ ਨਹੀਂ ਰਹੇਗਾ, ਇਹ ਲਾਭ ਵਾਲਾ ਹੈ। ਪਰਮਾਤਮਾ ਦੇ ਨਾਮ ਕਰਕੇ ਤੇਰੇ ਅੰਦਰ ਉਤਸ਼ਾਹ ਬਣਿਆ ਰਹੇਗਾ। ਪਰਮਾਤਮਾ ਬਹੁਤ ਵੱਡਾ ਸ਼ਾਹੂਕਾਰ ਹੈ, ਉਹ ਤੀਖਣ ਬੁੱਧੀ ਬਖਸ਼ਣ ਵਾਲਾ ਹੈ। ਜਿਵੇਂ ਆਪਣੇ ਘਰ ਕੋਈ ਆਵੇ ਤਾਂ ਆਪਾਂ ਕਹਿੰਦੇ ਹਾਂ, ਹੁਕਮ ਕਰੋ, ਕਿਵੇਂ ਆਏ ਹੋ, ਕੀ ਹੁਕਮ ਹੈ। ਇਸੇ ਤਰ੍ਹਾਂ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਸਿੱਖਾ ਕੀ ਚਾਹੁੰਦਾ ਹੈ? ਭਾਈ ਤੂੰ ਰੋਜ਼ਾਨਾ ਗੁਰਦੁਆਰੇ ਆਉਂਦਾ ਹੈ, ਝਾੜੂ ਮਾਰਦਾ ਹੈ, ਸੇਵਾ ਕਰਦਾ ਹੈ, ਆਪਾਂ ਕੀ ਆਖਿਆ ਕਰੀਏ? ਮੇਰੇ ਪਾਤਸ਼ਾਹ ਕਹਿੰਦੇ ਹਨ, ਸਿੱਖਾ ਗੁਰੂ ਨੂੰ ਇਹ ਗੱਲ ਕਹਿ, ਇਹ ਬੇਨਤੀ ਕਰ, ਹਰ ਹਰ ਦਾਤਾ ਕਰੋ ਪ੍ਰਭ ਭਾਵੇ, ਗੁਰੂ ਨਾਨਕ ਨਾਮ ਉਮਾਹਾ ਰਾਮ। ਪਰ ਮੇਰੀ ਬੇਨਤੀ ਹੈ ਕਿ ਮੈਂ ਪਰਮਾਤਮਾ ਨੂੰ ਭਾ ਜਾਵਾਂ, ਪਰ ਮੇਰੇ ਮਨ ਵਿੱਚ ਕਈ ਵਾਰ ਆਕੜ ਆ ਜਾਂਦੀ ਹੈ, ਮੈਂ ਆਕੜ ਜਾਂਦਾ ਹਾਂ, ਮੇਰਾ ਮਨ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਤੇ ਕਿਰਪਾ ਕਰੋ ਮੇਰੇ ਅੰਦਰ ਉਤਸ਼ਾਹ ਬਣਿਆ ਰਹੇ, ਮੇਰੇ ਅੰਦਰ ਹਿੰਮਤ ਬਣੀ ਰਹੇ ਤੇ ਮੇਰੇ ਤੇ ਕਿਰਪਾ ਕਰੋ। ਆਪਾਂ ਕਹਿੰਦੇ ਹਾਂ, ਭਾਈ ਇਹ ਆਦਮੀ ਖਾਨਦਾਨੀ ਹੈ, ਇਹ ਬੀਬੀ ਖਾਨਦਾਨੀ ਹੈ। ਗੁਰੂ ਅਮਰਦਾਸ ਪਾਤਸ਼ਾਹ ਕਿਸ ਨੂੰ ਖਾਨਦਾਨੀ ਕਹਿੰਦੇ ਹਨ? ਆਪਾਂ ਵੇਖੀਏ ਕਿ ਖਾਨਦਾਨੀ ਕੌਣ ਹੈ। ਕੁੱਲ ਵਾਲੀ ਜਿਸ ਨੂੰ ਸਤਿਗੁਰੂ ਪਾਤਸ਼ਾਹ ਲਿਖਦੇ ਹਨ, ਉਸ ਨੂੰ ਪਰਮਾਤਮਾ ਦਾ ਡਰ ਮਹਿਸੂਸ ਹੁੰਦਾ ਹੈ। ਫਿਰ ਉਹ ਜੀਵ ਰੂਪੀ ਇਸਤਰੀ ਉੱਤਮ ਕੁੱਲ ਵਾਲੀ ਮੰਨੀ ਜਾਂਦੀ ਹੈ। ਇੱਕ ਸੰਤਾਂ ਦੇ ਡੇਰੇ ਵਿੱਚ ਇੱਕ ਗਰੀਬ ਘਰ ਦੀ ਵਿਚਾਰੀ ਬੀਬੀ ਕਦੇ ਪੋਚਾ ਫੇਰ ਦਿੱਤਾ, ਕਦੇ ਰੋਟੀ ਪਕਾ ਦਿੱਤੀ। ਬਾਬਾ ਕਬੀਰ ਜੀ ਕਹਿੰਦੇ ਹਨ ਕਿ ਉਹ ਬੀਬੀ ਚੰਗੀ ਹੈ ਜਿਹੜੀ ਇੱਕ ਅਮੀਰ ਘਰਾਣੇ ਦੇ ਵਿੱਚ ਪੈਦਾ ਹੋਈ ਤੇ ਅੱਠੇ ਪਹਿਰ ਜਿਸ ਦੀ ਵਿਚਾਰ ਵਿਚਾਰਾਂ ਵਿੱਚ ਰਹਿੰਦੀ ਹੈ। ਕਹਿੰਦੇ ਹਨ ਕਿ ਨਿਕੰਮੇ ਬੰਦੇ ਦੇ ਨਾਲੋਂ ਸੂਰ ਚੰਗਾ ਹੈ, ਕਿਉਂਕਿ ਨਿਕੰਮਾ ਬੰਦਾ ਮਰ ਗਿਆ ਤੇ ਉਸਦਾ ਨਾਮ ਕਿਸੇ ਨੇ ਨਹੀਂ ਲੈਣਾ, ਤੇ ਜੇ ਸੂਰ ਮਰ ਗਿਆ ਤਾਂ ਸ਼ਹਿਰ ਵਿੱਚ ਗੰਦਗੀ ਹੋਣ ਕਰਕੇ ਲੋਕਾਂ ਨੇ ਕਹਿਣਾ ਹੈ ਕਿ ਸੂਰ ਦੇ ਨਾ ਹੋਣ ਕਰਕੇ ਇੱਥੇ ਗੰਦ ਪਿਆ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਉਹ ਬੀਬੀ ਕੁਲਵੰਤੀ ਹੈ, ਉਹ ਜੀਵ ਰੂਪੀ ਇਸਤਰੀ ਚੰਗੇ ਕੁਲ ਵਾਲੀ ਹੈ ਜਿਹੜੀ ਸਤਿਗੁਰੂ ਪਾਤਸ਼ਾਹ ਦੇ ਮਿਲਣ ਕਰਕੇ ਪਰਮਾਤਮਾ ਦੇ ਡਰ ਵਿੱਚ ਹੈ, ਪਰਮਾਤਮਾ ਦੇ ਭੈ ਵਿੱਚ ਹੈ। ਪਰਮਾਤਮਾ ਦੇ ਹੁਕਮ ਨੂੰ ਉਹੀ ਪਛਾਣਦਾ ਹੈ ਜਿਸ ਉੱਪਰ ਵਾਹਿਗੁਰੂ ਆਪ ਮਿਹਰ ਕਰੇ, ਆਪ ਕਿਰਪਾ ਕਰੇ। ਕਹਿੰਦੇ ਹਨ, ਹਿਰਦੇ ਵਿੱਚ ਪਰਮੇਸ਼ਰ ਦਾ ਡਰ ਹੋਣ ਕਰਕੇ ਪਾਪਾਂ ਰੂਪੀ ਮੈਲ ਲਹਿ ਜਾਏਗੀ ਅਤੇ ਸਰੀਰ ਸ਼ੁੱਧ ਹੋ ਜਾਂਦਾ ਹੈ। ਬੰਦਾ ਵਾਹਿਗੁਰੂ ਦੇ ਡਰ ਵਿੱਚ ਬੈਠਦਾ ਹੈ, ਵਾਹਿਗੁਰੂ ਦੇ ਡਰ ਵਿੱਚ ਰਹਿੰਦਾ ਹੈ ਤੇ ਡਰ ਵਿੱਚ ਕੰਮ ਕਰਦਾ ਹੈ। ਤਿੰਨ ਗੱਲਾਂ ਹਨ, ਇੱਕ ਡਰ ਵਿੱਚ ਬਹਿੰਦਾ ਹੈ, ਇੱਕ ਡਰ ਵਿੱਚ ਰਹਿੰਦਾ ਹੈ ਤੇ ਇੱਕ ਡਰ ਦੇ ਵਿੱਚ ਕੰਮ ਕਰਦਾ ਹੈ। ਇੱਥੇ ਸੁੱਖ ਵਡਿਆਈਆਂ ਦਰਗਹਿ ਮੋਖ ਦੁਆਰ। ਉਸ ਬੰਦੇ ਨੂੰ ਇੱਥੇ ਇਸ ਲੋਕ ਵਿੱਚ ਸੁੱਖ ਦੀਆਂ ਵਡਿਆਈਆਂ ਮਿਲਦੀਆਂ ਹਨ ਤੇ ਮੁਕਤੀ ਰੂਪੀ ਦਰਵਾਜ਼ੇ ਵਿੱਚੋਂ ਲੰਘ ਕੇ ਦਰਗਾਹ ਸੱਚਖੰਡ ਵਿੱਚ ਜਾ ਵਸਦਾ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਜਿਸ ਨੂੰ ਪਰਮਾਤਮਾ ਬਖਸ਼ ਦੇਵੇ ਉਹੀ ਚੰਗਾ ਹੈ। ਤੂੰ ਆਪਣੀ ਮੈਂ ਨੂੰ ਛੱਡ, ਕਹਿੰਦੇ ਹਨ, ਜੇ ਬਖਸ਼ ਦੇਵੇਂ ਤਾਂ ਚੰਗਾ ਹੈ, ਬਖਸ਼ਿਸ਼ ਤੋਂ ਬਿਨਾਂ ਚੰਗਾ ਕੋਈ ਨਹੀਂ। ਜਿਸ ਉੱਪਰ ਬਖਸ਼ਿਸ਼ ਕੀਤੀ ਉਹ ਚੰਗਾ, ਜਿਸ ਉੱਪਰ ਬਖਸ਼ਿਸ਼ ਨਹੀਂ ਉਹ ਕੁਝ ਵੀ ਨਹੀਂ। ਇਸ ਕਰਕੇ ਆਪਾਂ ਉਸ ਦੇ ਕੋਲੋਂ ਰਹਿਮਤ ਦੀ ਮੰਗ ਕਰੀਏ। ਉਹਨਾਂ ਨੂੰ ਸੱਚੇ ਪਾਤਸ਼ਾਹ ਕਹਿੰਦੇ ਹਨ, ਅੱਕੀਂ ਨਾ, ਤੂੰ ਲੱਗਾ ਰਹੋ, ਸਦੀਵੀ ਤੌਰ ਤੇ ਉਸ ਦੀ ਸਿਫਤੋ ਸਲਾਹ ਕਰੀ ਜਾ, ਸੱਚੇ ਪਰਮਾਤਮਾ ਤੋਂ ਕੁਰਬਾਨ ਹੋ ਜਾ, ਸਦਕੇ ਹੋ ਜਾ। ਕਹਿੰਦੇ ਹਨ, ਜਿਹੜੀ ਇੱਕ ਪਰਮਾਤਮਾ ਨੂੰ ਛੱਡ ਕੇ ਦੂਜੇ ਹੋਰ ਪਾਸੇ ਜ਼ੁਬਾਨ ਲੱਗੀ ਹੈ ਕਿ ਫਲਾਣੇ ਦਾ ਜਾਪ ਕਰਨਾ ਹੈ, ਮੇਰੇ ਪਾਤਸ਼ਾਹ ਕਹਿੰਦੇ ਹਨ, ਮੈਂ ਤਾਂ ਕਹਾਂਗਾ ਜ਼ਬਾਨ ਸੜ ਜਾਵੇ। ਇਹ ਗੁਰੂ ਅਮਰਦਾਸ ਪਾਤਸ਼ਾਹ ਦੇ ਬੋਲ ਹਨ। ਜਿਹੜੀ ਇੱਕ ਪਰਮਾਤਮਾ ਨੂੰ ਛੱਡ ਕੇ ਹੋਰ ਤਰ੍ਹਾਂ ਦੇ ਜਾਪ ਕਰਦੀ ਹੈ, ਉਹ ਜ਼ਬਾਨ ਸੜ ਜਾਏ। ਨਾਨਕ ਏਕ ਛੋਡ ਦੂਜੇ ਲੱਗੇ ਸਾ ਜਿਹਵਾ ਜਲ ਜਾਉ। ਕਹਿੰਦੇ ਹਨ, ਜਿੱਥੇ ਗੁਰਮੁਖ ਪਹੁੰਚੇ ਹਨ ਉੱਥੇ ਪਦਾਰਥਾਂ ਦਾ ਸੋਗ ਜਾਂ ਵਿਜੋਗ ਨਹੀਂ ਵਿਆਪਦਾ। ਇਸ ਲਈ ਗੁਰਮੁਖ ਜੱਗ ਦੇ ਵਿੱਚ ਅਸਥਿਰ ਹੋਏ ਹਨ, ਕਿਉਂਕਿ ਉਹਨਾਂ ਗੁਰਮੁਖਾਂ ਨੂੰ ਕੋਈ ਦੁੱਖ ਨਹੀਂ। ਇੱਕ ਭਾਈ ਅਜਬ ਤੇ ਅਜੈਬ ਹੋਏ ਹਨ। ਉਹਨਾਂ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ ਕਿ ਭਾਈ, ਤੁਸੀਂ ਗੁਰੂ ਘਰ ਦੇ ਪ੍ਰਚਾਰਕ ਹੋ, ਬਾਹਰ ਅੰਦਰ ਜਾਂਦੇ ਹੋ, ਤੁਹਾਨੂੰ ਲੋਕੀ ਮਾਇਆ ਦਿੰਦੇ ਹਨ, ਤੁਸੀਂ ਇਸ ਨੂੰ ਕੀ ਸਮਝਦੇ ਹੋ? ਕਹਿੰਦੇ, ਪਾਤਸ਼ਾਹ, ਅਸੀਂ ਇਸ ਨੂੰ ਬਿੱਧ ਕਰਕੇ ਸਮਝਦੇ ਹਾਂ, ਜ਼ਹਿਰ ਕਰਕੇ ਸਮਝਦੇ ਹਾਂ। ਅਜਬ ਅਤੇ ਅਜੈਬ ਉਹਨਾਂ ਦਾ ਨਾਮ ਸੀ, ਦੋਨੋਂ ਭਰਾ ਸਨ। ਸਾਨੂੰ ਦੁੱਖ ਪਕੜ ਕਰਕੇ ਹੈ, ਪਕੜ ਨਾ ਹੋਣ ਕਰਕੇ ਨਾ ਉਹਨਾਂ ਨੂੰ ਸੋਗ ਹੈ ਨਾ ਵਿਜੋਗ ਹੈ। ਉਹਨਾਂ ਗੁਰਮੁਖਾਂ ਦਾ ਮਨ ਅਸਥਿਰ ਹੈ। ਇਹ ਦਾਤ ਸਾਨੂੰ ਗੁਰੂ ਪਾਤਸ਼ਾਹ ਜੀ ਬਖਸ਼ਣ। ਗੁਰੂ ਦੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।